ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਸ ਤਰੀਕੇ ਦੇ ਨਾਲ ਦੀਵਾਲੀ ਦਾ ਤਿਉਹਾਰ ਆਇਆ ਔਰ ਬਾਜ਼ਾਰਾਂ ਦੇ ਵਿੱਚ ਰੌਣਕ ਵੀ ਆਈ ਆ, ਉੱਥੇ ਨਾਲ ਹੀ ਇੱਕ ਦੀਵਾਲੀ ਦਾ ਤਿਉਹਾਰ ਜਿਹੜਾ ਹਿੰਦੂ ਸਿੱਖਾਂ ਦਾ ਸਾਂਝਾ ਤਿਉਹਾਰ ਆ। ਇਸ ਦਿਨ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ ਤੇ ਔਰ ਇਸੇ ਦਿਨ ਹੀ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋ ਕੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸਨ। ਇਸ ਕਰਕੇ ਸਿੱਖ ਤੇ ਹਿੰਦੂ ਇਹ ਸਾਂਝਾ ਤਿਉਹਾਰ ਮਨਾਉਂਦੇ ਨੇ। ਆਪਾਂ ਗੱਲਬਾਤ ਕਰਾਂਗੇ। ਸਰ, ਇਸ ਤਿਉਹਾਰ ਨੂੰ ਕਿਸ ਤਰੀਕੇ ਨਾਲ ਮੰਨਦੇ?
ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਕੱਲ ਧਨਤੇਰਸ ਸੀ, ਅੱਜ ਰੂਪ ਚੌਦਸ ਹੈ, ਕੱਲ ਦੀਵਾਲੀ ਹੈ, ਉਸ ਤੋਂ ਬਾਅਦ ਭਈਆ ਦੂਜ ਹੈ, ਗੋਵਰਧਨ ਪੂਜਾ ਆਣੀ ਹੈ, ਵਿਸ਼ਵਕਰਮਾ ਡੇ ਆਣਾ ਹੈ। ਇਹ ਪੂਰਾ ਮਹੀਨਾ ਪੂਰਾ ਮਹੀਨਾ ਖੁਸ਼ੀਆਂ ਦਾ। ਦੀਵਾਲੀ ਇੱਕ ਬੜਾ ਵੱਡਾ ਪਰਵ ਹੈ ਸਾਡੇ ਦੇਸ਼ ਦਾ ਔਰ ਇੱਕ ਐਸਾ ਪਰਵ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ। ਇਹਦੇ ਵਿੱਚ ਇਸ- ਇੱਕ ਸਾਂਝਾ ਤਿਉਹਾਰ ਹੈ, ਸਿੱਖਾਂ ਦਾ ਔਰ ਹਿੰਦੂਆਂ ਦਾ ਸ- ਸਾਂਝਾ ਤਿਉਹਾਰ ਹੈ ਔਰ ਇਹਦੇ ਵਿੱਚ ਲੋਕੀ ਬਹੁਤ ਖਰੀਦ ਫਰੋਖਤ ਕਰ- ਕਰਦੇ ਨੇ ਤੇ ਖੁਸ਼ੀਆਂ ਦਾ ਤਿਉਹਾਰ ਹੈ। ਔਰ ਮੈਂ ਚਾਹਾਂਗਾ ਕਿ ਕਹਾਂਗਾ, ਪਰਮਾਤਮਾ ਅੱਗੇ ਬੇਨਤੀ ਕਰਾਂਗਾ ਕਿ ਇਸ ਦਿਨ ਤੇ ਉੱਪਰ ਜਿਹੜਾ ਦੀਵਾਲੀ ਦੇ ਉੱਪਰ ਸਭ ਨੂੰ ਖੁਸ਼ੀਆਂ ਦੇਵੇ, ਸਾਰਾ ਦੇਸ਼ ਤਰੱਕੀ ਕਰੇ, ਸਾਰਾ ਦੇਸ਼ ਵਧੇ ਫੁੱਲੇ ਔਰ ਹਰ ਬੰਦਾ ਜਿਹੜਾ ਵਿਸ਼ਵ ਦੇ ਪੂਰੀ ਚ ਸ਼ਾਂਤੀ ਰਹੇ।
ਜਿਸ ਤਰੀਕੇ ਦੇ ਨਾਲ online ਸ਼ਾਪਿੰਗ ਹੋਈ ਆ, ਉਹਦੇ ਲਈ ਦੁਕਾਨਦਾਰਾਂ ਤੇ ਕੋਈ ਪ੍ਰਭਾਵ ਪਿਆ?
ਦੇਖੋ, ਪ੍ਰਭਾਵ ਤੇ ਉਹਦਾ ਪੈਂਦਾ, ਲੇਕਿਨ online ਸ਼ਾਪਿੰਗ ਨਹੀਂ ਹੋਣੀ ਚਾਹੀਦੀ, ਇਹ ਇੱਕ ਪੱਕੀ ਗੱਲ ਹੋ ਗਈ ਹੈ। ਕਿਉਂਕਿ ਇਹਦੇ ਨਾਲ ਕਿਉਂਕਿ ਅਸੀਂ ਮਤਲਬ ਸਾਰੇ ਇੱਕ ਮੀਡੀਅਮ ਕਲਾਸ ਲੋਕੀ ਆਂ, ਦੁਕਾਨਾਂ ਕਰਨੇ ਆ ਔਰ ਜਦੋਂ ਵੀ ਕਿਸੇ ਕੰਮ ਆਣਾ ਕਿ ਦੁਕਾਨਦਾਰ ਨੇ, ਮੰਨ ਲਓ ਕਿਸੇ ਦੇ ਘਰ ਮਤਲਬ ਕੋਈ- ਕਿਸੇ ਦਾ ਕੋਈ ਰਿਲੇਟਿਵ ਆ ਗਿਆ, ਉਹ ਆਪਣੇ ਬੱਚੇ ਨੂੰ ਭੇਜਦਾ ਜਾਂ ਜਾ ਕੇ ਉਹਨਾਂ ਨੂੰ ਦੁਕਾਨ ਤੇ ਕਿਸੇ ਦੁਕਾਨ ਤੋਂ ਜਾ ਕੇ ਸਮਾਨ ਫੜ ਲਿਆ, ਉਹ ਬੱਚਾ ਜਾ ਕੇ ਸਮਾਨ ਫੜ ਲੈਂਦਾ। ਇਹ ਸਮਾਨ ਜਿਹੜਾ ਜਿਹੜੀ ਚੀਜ਼ ਹੈ, ਇਹ ਕਿਸੇ ਮਾਲ 'ਚ ਨਹੀਂ ਹੋ ਸਕਦੀ। ਔਰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਕੰਮ ਹੈ ਇਹ ਬੰਦ ਹੋਣਾ ਚਾਹੀਦਾ। ਸ਼ਾਪਿੰਗ ਕਰੋ, ਲੋਕਲ ਸ਼ਾਪਿੰਗ ਕਰੋ, ਆਪਣੇ ਆਪਣੇ ਆਪਣੀ ਦੁਕਾਨ ਤੇ ਸ਼ਾਪਿੰਗ ਕਰੋ। ਸਾਡਾ ਜਿਹੜਾ ਇੱਕ ਵਿਰਸਾ ਹੈ ਇਹੋ ਹੀ ਹੈ, ਦੁਕਾਨਾਂ ਦਾ ਵਿਰਸਾ। ਤੇ ਸਾਨੂੰ ਦੁਕਾਨਾਂ ਜੋ ਜੋ ਸ਼ਾਪਿੰਗ ਹੈ ਆਪਣੀ ਦੁਕਾਨ ਤੋਂ ਕਰਨੀ ਚਾਹੀਦੀ ਹੈ।
ਸੋ ਜਿਸ ਤਰੀਕੇ ਦੇ ਨਾਲ online ਸ਼ਾਪਿੰਗ ਹੋ ਰਹੀ ਆ, ਉਹਦੇ ਨਾਲ ਕਿੰਨਾ ਕੁ ਦੁਕਾਨਦਾਰਾਂ ਨੂੰ ਜਿਹੜਾ ਵਾ ਉਹ ਫਰਕ ਪਿਆ?
ਸਰ, ਪੰਜਾਹ ਤੋਂ ਸੱਠ ਪਰਸੈਂਟ ਮਾਰਕੀਟ ਦੇ ਵਿੱਚ ਆਨਲਾਈਨ ਦੇ ਨਾਲ ਫਰਕ ਪਿਆ, ਬਹੁਤ ਜ਼ਿਆਦਾ ਫਰਕ। ਆਨਲਾਈਨ ਬਿਲਕੁਲ ਹੀ ਖਤਮ ਹੋਣਾ ਚਾਹੀਦਾ ਹੈ। ਲੋਕਾਂ ਦਾ ਰੋਜ਼ਗਾਰ ਖਤਮ ਹੋ ਗਿਆ, ਇੱਕ ਦਾ ਨਹੀਂ ਹੋਇਆ, ਸਾਰਿਆਂ ਦਾ ਖਤਮ ਹੋ ਗਿਆ। ਹਰ ਚੀਜ਼ ਤੇ ਆਨਲਾਈਨ ਮਿਲ ਰਹੀ ਹੈ, ਮਾਰਕੀਟ ਦੇ ਵਿੱਚ ਰੌਣਕ ਖਤਮ ਹੋਈ ਦੀ ਹੈ। ਇਹ ਆਨਲਾਈਨ ਕਰਕੇ ਹੀ ਖਤਮ ਹੈ। ਵੱਡੇ ਵੱਡੇ ਕੰਪਨੀਆਂ ਨੂੰ ਸੋਚਣਾ ਪੈਣਾ ਕਿ ਆਨਲਾਈਨ ਖਤਮ ਕਰਨਾ ਚਾਹੀਦਾ।
ਸੋ ਦੇਖ ਸਕਦੇ ਹੋ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕ ਵੇਖਣ ਨੂੰ ਮਿਲ ਰਹੀ ਹੈ, ਉੱਥੇ ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਨਾਲੋਂ ਇਹ ਹੁਣ ਕਾਰੋਬਾਰ ਦੇ ਵਿੱਚ ਕਾਫੀ ਆਨਲਾਈਨ ਨੇ ਠੇਸ ਪਹੁੰਚਾਈ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਨ, ਬਟਾਲਾ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਸ ਤਰੀਕੇ ਦੇ ਨਾਲ ਦੀਵਾਲੀ ਦਾ ਤਿਉਹਾਰ ਆਇਆ ਔਰ ਬਾਜ਼ਾਰਾਂ ਦੇ ਵਿੱਚ ਰੌਣਕ ਵੀ ਆਈ ਆ, ਉੱਥੇ ਨਾਲ ਹੀ ਇੱਕ ਦੀਵਾਲੀ ਦਾ ਤਿਉਹਾਰ ਜਿਹੜਾ ਹਿੰਦੂ ਸਿੱਖਾਂ ਦਾ ਸਾਂਝਾ ਤਿਉਹਾਰ ਆ। ਇਸ ਦਿਨ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ ਤੇ ਔਰ ਇਸੇ ਦਿਨ ਹੀ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋ ਕੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸਨ। ਇਸ ਕਰਕੇ ਸਿੱਖ ਤੇ ਹਿੰਦੂ ਇਹ ਸਾਂਝਾ ਤਿਉਹਾਰ ਮਨਾਉਂਦੇ ਨੇ। ਆਪਾਂ ਗੱਲਬਾਤ ਕਰਾਂਗੇ। ਸਰ, ਇਸ ਤਿਉਹਾਰ ਨੂੰ ਕਿਸ ਤਰੀਕੇ ਨਾਲ ਮੰਨਦੇ?
ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਕੱਲ ਧਨਤੇਰਸ ਸੀ, ਅੱਜ ਰੂਪ ਚੌਦਸ ਹੈ, ਕੱਲ ਦੀਵਾਲੀ ਹੈ, ਉਸ ਤੋਂ ਬਾਅਦ ਭਈਆ ਦੂਜ ਹੈ, ਗੋਵਰਧਨ ਪੂਜਾ ਆਣੀ ਹੈ, ਵਿਸ਼ਵਕਰਮਾ ਡੇ ਆਣਾ ਹੈ। ਇਹ ਪੂਰਾ ਮਹੀਨਾ ਪੂਰਾ ਮਹੀਨਾ ਖੁਸ਼ੀਆਂ ਦਾ। ਦੀਵਾਲੀ ਇੱਕ ਬੜਾ ਵੱਡਾ ਪਰਵ ਹੈ ਸਾਡੇ ਦੇਸ਼ ਦਾ ਔਰ ਇੱਕ ਐਸਾ ਪਰਵ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ। ਇਹਦੇ ਵਿੱਚ ਇਸ- ਇੱਕ ਸਾਂਝਾ ਤਿਉਹਾਰ ਹੈ, ਸਿੱਖਾਂ ਦਾ ਔਰ ਹਿੰਦੂਆਂ ਦਾ ਸ- ਸਾਂਝਾ ਤਿਉਹਾਰ ਹੈ ਔਰ ਇਹਦੇ ਵਿੱਚ ਲੋਕੀ ਬਹੁਤ ਖਰੀਦ ਫਰੋਖਤ ਕਰਦੇ ਨੇ ਤੇ ਖੁਸ਼ੀਆਂ ਦਾ ਤਿਉਹਾਰ ਹੈ। ਔਰ ਮੈਂ ਚਾਹਾਂਗਾ ਕਿ ਕਹਾਂਗਾ, ਪਰਮਾਤਮਾ ਅੱਗੇ ਬੇਨਤੀ ਕਰਾਂਗਾ ਕਿ ਇਸ ਦਿਨ ਤੇ ਉੱਪਰ ਜਿਹੜਾ ਦੀਵਾਲੀ ਦੇ ਉੱਪਰ ਸਭ ਨੂੰ ਖੁਸ਼ੀਆਂ ਦੇਵੇ, ਸਾਰਾ ਦੇਸ਼ ਤਰੱਕੀ ਕਰੇ, ਸਾਰਾ ਦੇਸ਼ ਵਧੇ ਫੁੱਲੇ ਔਰ ਹਰ ਬੰਦਾ ਜਿਹੜਾ ਵਿਸ਼ਵ ਦੇ ਪੂਰੀ ਚ ਸ਼ਾਂਤੀ ਰਹੇ।
ਜਿਸ ਤਰੀਕੇ ਦੇ ਨਾਲ ਆਨਲਾਈਨ ਸ਼ਾਪਿੰਗ ਹੋਈ ਆ, ਉਹਦੇ ਲਈ ਦੁਕਾਨਦਾਰਾਂ ਤੇ ਕੋਈ ਪ੍ਰਭਾਵ ਪਿਆ?
ਦੇਖੋ, ਪ੍ਰਭਾਵ ਤੇ ਉਹਦਾ ਪੈਂਦਾ, ਲੇਕਿਨ online ਸ਼ਾਪਿੰਗ ਨਹੀਂ ਹੋਣੀ ਚਾਹੀਦੀ, ਇਹ ਇੱਕ ਪੱਕੀ ਗੱਲ ਹੋ ਗਈ ਹੈ। ਕਿਉਂਕਿ ਇਹਦੇ ਨਾਲ ਕਿਉਂਕਿ ਅਸੀਂ ਮਤਲਬ ਸਾਰੇ ਇੱਕ ਮੀਡੀਅਮ ਕਲਾਸ ਲੋਕੀ ਆ, ਦੁਕਾਨਾਂ ਕਰਨੇ ਆ ਔਰ ਜਦੋਂ ਵੀ ਕਿਸੇ ਕੰਮ ਆਣਾ ਕਿ ਦੁਕਾਨਦਾਰ ਨੇ, ਮੰਨ ਲਓ ਕਿਸੇ ਦੇ ਘਰ ਮਤਲਬ ਕੋਈ- ਕਿਸੇ ਦਾ ਕੋਈ ਰਿਲੇਟਿਵ ਆ ਗਿਆ, ਉਹ ਆਪਣੇ ਬੱਚੇ ਨੂੰ ਭੇਜਦਾ ਜਾਂ ਜਾ ਕੇ ਉਹਨਾਂ ਨੂੰ ਦੁਕਾਨ ਤੇ ਕਿਸੇ ਦੁਕਾਨ ਤੋਂ ਜਾ ਕੇ ਸਮਾਨ ਫੜ ਲਿਆ, ਉਹ ਬੱਚਾ ਜਾ ਕੇ ਸਮਾਨ ਫੜ ਲੈਂਦਾ। ਇਹ ਸਮਾਨ ਜਿਹੜਾ ਜਿਹੜੀ ਚੀਜ਼ ਹੈ, ਇਹ ਕਿਸੇ ਮਾਲ 'ਚ ਨਹੀਂ ਹੋ ਸਕਦੀ। ਔਰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਕੰਮ ਹੈ, ਇਹ ਬੰਦ ਹੋਣਾ ਚਾਹੀਦਾ। ਸ਼ੋਪਿੰਗ ਕਰੋ, ਲੋਕਲ ਸ਼ੋਪਿੰਗ ਕਰੋ, ਆਪਣੇ ਆਪਣੇ ਆਪਣੀ ਦੁਕਾਨ 'ਤੇ ਸ਼ੋਪਿੰਗ ਕਰੋ। ਸਾਡਾ ਜਿਹੜਾ ਇੱਕ ਵਿਰਸਾ ਹੈ, ਇਹੋ ਹੀ ਹੈ ਦੁਕਾਨਾਂ ਦਾ ਵਿਰਸਾ। ਤੇ ਸਾਨੂੰ ਦੁਕਾਨਾਂ ਜੋ ਜੋ ਸ਼ੋਪਿੰਗ ਹੈ, ਆਪਣੀ ਦੁਕਾਨ ਤੋਂ ਕਰਨੀ ਚਾਹੀਦੀ ਹੈ।
ਸੋ ਜਿਸ ਤਰੀਕੇ ਦੇ ਨਾਲ ਆਨਲਾਈਨ ਸ਼ਾਪਿੰਗ ਹੋ ਰਹੀ ਆ, ਉਹਦੇ ਨਾਲ ਕਿੰਨਾ ਕੁ ਦੁਕਾਨਦਾਰਾਂ ਨੂੰ ਜਿਹੜਾ ਵਾ ਉਹ ਫਰਕ ਪਿਆ?
ਸਰ, ਪੰਜਾਹ ਤੋਂ ਸੱਠ ਪਰਸੈਂਟ ਮਾਰਕੀਟ ਦੇ ਵਿੱਚ ਆਨਲਾਈਨ ਦੇ ਨਾਲ ਫਰਕ ਪਿਆ ਹੈ। ਬਹੁਤ ਜ਼ਿਆਦਾ ਫਰਕ। ਆਨਲਾਈਨ ਬਿਲਕੁਲ ਹੀ ਖਤਮ ਹੋਣਾ ਚਾਹੀਦਾ ਹੈ। ਲੋਕਾਂ ਦਾ ਰੋਜ਼ਗਾਰ ਖਤਮ ਹੋ ਗਿਆ। ਇੱਕ ਦਾ ਨਹੀਂ ਹੋਇਆ, ਸਾਰਿਆਂ ਦਾ ਖਤਮ ਹੋ ਗਿਆ। ਹਰ ਚੀਜ਼ ਤੇ ਆਨਲਾਈਨ ਮਿਲ ਰਹੀ ਹੈ, ਮਾਰਕੀਟ ਦੇ ਵਿੱਚ ਰੌਣਕ ਖਤਮ ਹੋਈ ਦੀ ਹੈ। ਇਹ ਆਨਲਾਈਨ ਕਰਕੇ ਹੀ ਖਤਮ ਹੈ। ਵੱਡੇ ਵੱਡੇ ਕੰਪਨੀਆਂ ਨੂੰ ਸੋਚਣਾ ਪੈਣਾ ਕਿ ਆਨਲਾਈਨ ਖਤਮ ਕਰਨਾ ਚਾਹੀਦਾ।
ਸੋ ਦੇਖ ਸਕਦੇ ਹੋ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕ ਵੇਖਣ ਨੂੰ ਮਿਲ ਰਹੀ ਆ, ਉੱਥੇ ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਨਾਲੋਂ ਇਹ ਹੁਣ ਕਾਰੋਬਾਰ ਦੇ ਵਿੱਚ ਕਾਫੀ ਆਨਲਾਈਨ ਨੇ ਠੇਸ ਪਹੁੰਚਾਈ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਨ, ਬਟਾਲਾ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਸ ਤਰੀਕੇ ਦੇ ਨਾਲ ਦੀਵਾਲੀ ਦਾ ਤਿਉਹਾਰ ਆਇਆ ਔਰ ਬਾਜ਼ਾਰਾਂ ਦੇ ਵਿੱਚ ਰੌਣਕ ਵੀ ਆਈ ਆ, ਉੱਥੇ ਨਾਲ ਹੀ ਇੱਕ ਦੀਵਾਲੀ ਦਾ ਤਿਉਹਾਰ ਜਿਹੜਾ ਹਿੰਦੂ ਸਿੱਖਾਂ ਦਾ ਸਾਂਝਾ ਤਿਉਹਾਰ ਆ। ਇਸ ਦਿਨ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੁੱਧਿਆ ਵਾਪਸ ਆਏ ਸਨ ਤੇ ਔਰ ਇਸੇ ਦਿਨ ਹੀ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸਨ। ਇਸ ਕਰਕੇ ਸਿੱਖ ਤੇ ਹਿੰਦੂ ਇਹ ਸਾਂਝਾ ਤਿਉਹਾਰ ਮਨਾਉਂਦੇ ਨੇ। ਆਪਾਂ ਗੱਲਬਾਤ ਕਰਾਂਗੇ। ਸਰ, ਇਸ ਤਿਉਹਾਰ ਨੂੰ ਕਿਸ ਤਰੀਕੇ ਨਾਲ ਮੰਨਦੇ?
ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਕੱਲ ਧਨਤੇਰਸ ਸੀ, ਅੱਜ ਰੂਪ ਚੌਦਸ ਹੈ, ਕੱਲ ਦੀਵਾਲੀ ਹੈ, ਉਸ ਤੋਂ ਬਾਅਦ ਭਈਆ ਦੂਜ ਹੈ, ਗੋਵਰਧਨ ਪੂਜਾ ਆਣੀ ਹੈ, ਵਿਸ਼ਵਕਰਮਾ ਡੇ ਆਣਾ ਹੈ। ਇਹਦਾ ਪੂਰਾ ਮਹੀਨਾ ਪੂਰਾ ਮਹੀਨਾ ਖੁਸ਼ੀਆਂ ਦਾ। ਦੀਵਾਲੀ ਇੱਕ ਬੜਾ ਵੱਡਾ ਪਰਵ ਹੈ ਸਾਡੇ ਦੇਸ਼ ਦਾ ਔਰ ਇੱਕ ਐਸਾ ਪਰਵ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ। ਇਹਦੇ ਵਿੱਚ ਇਸ- ਇੱਕ ਸਾਂਝਾ ਤਿਉਹਾਰ ਹੈ, ਸਿੱਖਾਂ ਦਾ ਔਰ ਹਿੰਦੂਆਂ ਦਾ ਸ- ਸਾਂਝਾ ਤਿਉਹਾਰ ਹੈ ਔਰ ਇਹਦੇ ਵਿੱਚ ਲੋਕੀ ਬਹੁਤ ਖਰੀਦ ਫਰੋਖਤ ਕਰਦੇ ਨੇ ਤੇ ਖੁਸ਼ੀਆਂ ਦਾ ਤਿਉਹਾਰ ਹੈ। ਔਰ ਮੈਂ ਚਾਹਾਂਗਾ ਕਿ ਕਹਾਂਗਾ, ਪਰਮਾਤਮਾ ਅੱਗੇ ਬੇਨਤੀ ਕਰਾਂਗਾ ਕਿ ਇਸ ਦਿਨ ਤੇ ਉੱਪਰ ਜਿਹੜਾ ਦੀਵਾਲੀ ਦੇ ਉੱਪਰ ਸਭ ਨੂੰ ਖੁਸ਼ੀਆਂ ਦੇਵੇ, ਸਾਰਾ ਦੇਸ਼ ਤਰੱਕੀ ਕਰੇ, ਸਾਰਾ ਦੇਸ਼ ਵਧੇ ਫੁੱਲੇ ਔਰ ਹਰ ਬੰਦਾ ਜਿਹੜਾ ਵਿਸ਼ਵ ਦੇ ਪੂਰੀ ਚ ਸ਼ਾਂਤੀ ਰਹੇ।
ਜਿਸ ਤਰੀਕੇ ਦੇ ਨਾਲ ਆਨਲਾਈਨ ਸ਼ਾਪਿੰਗ ਹੋਈ ਆ, ਉਹਦੇ ਲਈ ਦੁਕਾਨਦਾਰਾਂ ਤੇ ਕੋਈ ਪ੍ਰਭਾਵ ਪਿਆ?
ਦੇਖੋ, ਪ੍ਰਭਾਵ ਤੇ ਉਹਦਾ ਪੈਂਦਾ, ਲੇਕਿਨ online ਸ਼ਾਪਿੰਗ ਨਹੀਂ ਹੋਣੀ ਚਾਹੀਦੀ, ਇਹ ਇੱਕ ਪੱਕੀ ਗੱਲ ਹੋ ਗਈ ਹੈ। ਕਿਉਂਕਿ ਇਹਦੇ ਨਾਲ ਕਿਉਂਕਿ ਅਸੀਂ ਮਤਲਬ ਸਾਰੇ ਇੱਕ ਮੀਡੀਅਮ ਕਲਾਸ ਲੋਕੀ ਆਂ, ਦੁਕਾਨਾਂ ਕਰਨੇ ਆ ਔਰ ਜਦੋਂ ਵੀ ਕਿਸੇ ਕੰਮ ਆਣਾ ਕਿ ਦੁਕਾਨਦਾਰ ਨੇ, ਮੰਨ ਲਓ ਕਿਸੇ ਦੇ ਘਰ ਮਤਲਬ ਕੋਈ- ਕਿਹੜੇ ਕੋਈ ਰਿਲੇਟਿਵ ਆ ਗਿਆ, ਉਹ ਆਪਣੇ ਬੱਚੇ ਨੂੰ ਭੇਜਦਾ ਜਾਂ ਜਾ ਕੇ ਉਹਨਾਂ ਨੂੰ ਦੁਕਾਨ ਤੇ ਕਿਸੇ ਦੁਕਾਨ ਤੋਂ ਜਾ ਕੇ ਸਮਾਨ ਫੜ ਲਿਆ, ਉਹ ਬੱਚਾ ਜਾ ਕੇ ਸਮਾਨ ਫੜ ਲੈਂਦਾ। ਇਹ ਸਮਾਨ ਜਿਹੜਾ ਜਿਹੜੀ ਚੀਜ਼ ਹੈ, ਇਹ ਕਿਸੇ ਮਾਲ 'ਚ ਨਹੀਂ ਹੋ ਸਕਦੀ। ਔਰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਕੰਮ ਹੈ, ਇਹ ਬੰਦ ਹੋਣਾ ਚਾਹੀਦਾ। ਸ਼ਾਪਿੰਗ ਕਰੋ, ਲੋਕਲ ਸ਼ਾਪਿੰਗ ਕਰੋ, ਆਪਣੇ ਆਪਣੇ ਆਪਣੀ ਦੁਕਾਨ ਤੇ ਸ਼ਾਪਿੰਗ ਕਰੋ। ਸਾਡਾ ਜਿਹੜਾ ਇੱਕ ਵਿਰਸਾ ਹੈ, ਇਹੋ ਹੀ ਹੈ ਦੁਕਾਨਾਂ ਦਾ ਵਿਰਸਾ। ਤੇ ਸਾਨੂੰ ਦੁਕਾਨਾਂ ਜੋ ਜੋ ਸ਼ਾਪਿੰਗ ਹੈ, ਆਪਣੀ ਦੁਕਾਨ ਤੋਂ ਕਰਨੀ ਚਾਹੀਦੀ ਹੈ।
ਸੋ ਜਿਸ ਤਰੀਕੇ ਦੇ ਨਾਲ ਆਨਲਾਈਨ ਸ਼ਾਪਿੰਗ ਹੋ ਰਹੀ ਆ, ਉਹਦੇ ਨਾਲ ਕਿੰਨਾ ਕੁ ਦੁਕਾਨਦਾਰਾਂ ਨੂੰ ਜਿਹੜਾ ਵਾ ਉਹ ਫਰਕ ਪਿਆ?
ਸਰ, ਪੰਜਾਹ ਤੋਂ ਸੱਠ ਪਰਸੈਂਟ ਮਾਰਕੀਟ ਦੇ ਵਿੱਚ ਆਨਲਾਈਨ ਦੇ ਨਾਲ ਫਰਕ ਪਿਆ ਹੈ। ਬਹੁਤ ਜ਼ਿਆਦਾ ਫਰਕ। ਆਨਲਾਈਨ ਬਿਲਕੁਲ ਹੀ ਖਤਮ ਹੋਣਾ ਚਾਹੀਦਾ ਹੈ। ਲੋਕਾਂ ਦਾ ਰੋਜ਼ਗਾਰ ਖਤਮ ਹੋ ਗਿਆ। ਇੱਕ ਦਾ ਨਹੀਂ ਹੋਇਆ, ਸਾਰਿਆਂ ਦਾ ਖਤਮ ਹੋ ਗਿਆ। ਹਰ ਚੀਜ਼ ਤੇ ਆਨਲਾਈਨ ਮਿਲ ਰਹੀ ਹੈ। ਮਾਰਕੀਟ ਦੇ ਵਿੱਚ ਰੌਣਕ ਖਤਮ ਹੋਈ ਦੀ ਹੈ। ਇਹ ਆਨਲਾਈਨ ਕਰਕੇ ਹੀ ਖਤਮ ਹੈ। ਵੱਡੇ ਵੱਡੇ ਕੰਪਨੀਆਂ ਨੂੰ ਸੋਚਣਾ ਪੈਣਾ ਕਿ ਆਨਲਾਈਨ ਖਤਮ ਕਰਨਾ ਚਾਹੀਦਾ।
ਸੋ ਦੇਖ ਸਕਦੇ ਹੋ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਰੌਣਕ ਵੇਖਣ ਨੂੰ ਮਿਲ ਰਹੀ ਆ, ਉੱਥੇ ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਨਾਲੋਂ ਇਹ ਹੁਣ ਕਾਰੋਬਾਰ ਦੇ ਵਿੱਚ ਕਾਫੀ ਆਨਲਾਈਨ ਨੇ ਠੇਸ ਪਹੁੰਚਾਈ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।